ਸਗਲ ਪੁਰਖ ਮਹਿ ਪੁਰਖ ਪ੍ਰਧਾਨ। ਸਭ ਲੋਕਾਂ 'ਚ ਪ੍ਰਧਾਨ ਪੁਰਖ ਕੌਣ? ਜਿਹਦਾ ਹੰਕਾਰ ਮਿਟ ਗਿਆ। ਸਗਲ ਪੁਰਖ ਮਹਿ ਪੁਰਖ ਪ੍ਰਧਾਨ। ਇਸੇ ਕਰਕੇ ਅਗਲੀ ਪੰਕਤੀ ਵਿੱਚ ਕਹਿੰਦੇ ਨੇ, ਸਾਧ ਸੰਗ ਜਾ ਕਾ ਮਿਟੈ ਅਭਿਮਾਨ। ਉਹੀ ਪ੍ਰਧਾਨ ਪੁਰਖ ਜਿਹੜਾ ਹੰਕਾਰ ਛੱਡੇ। ਇਹ ਅਵਸਥਾ ਬਣੇ। ਆਪਸ ਕੋ ਜੋ ਜਾਣੈ ਨੀਚਾ, ਆਪਸ ਕੋ ਜੋ ਜਾਣੈ ਨੀਚਾ। ਆਪਸ ਕਉ ਜੋ ਜਾਣੈ ਨੀਚਾ, ਆਪਸ ਕਉ ਜੋ ਜਾਣੈ ਨੀਚਾ। ਹੁਣ ਸਾਡੇ ਵਰਗੇ, ਮੇਰੇ ਵਰਗੇ ਸਾਰੇ ਭਾਈ ਆਪਣੇ ਆਪ ਨੂੰ ਉੱਚਾ ਅਖਵਾਉਣਾ ਚਾਹੁੰਦੇ ਹਨ। ਸਭ ਦੂਜਿਆਂ ਦੀਆਂ ਕਮੀਆਂ, ਕੋਈ ਗੱਲ ਸਾਡੀ ਗਲਤੀ ਵੀ ਹੋਵੇ, ਅਸੀਂ ਦੂਜਿਆਂ ਦੀਆਂ ਕਮੀਆਂ, ਹਰ ਇੱਕ ਵਿਅਕਤੀ ਆਪਣੇ ਆਪ ਨੂੰ ਉੱਚਾ ਅਖਵਾਉਣਾ ਚਾਹੁੰਦਾ ਹੈ, ਪਰ ਨਹੀਂ। ਆਪਸ ਕੋ ਜੋ ਜਾਣੈ ਨੀਚਾ, ਆਪਸ ਕੋ ਜੋ ਜਾਣੈ ਨੀਚਾ। ਸੋ ਗਨੀਐ ਸਭ ਤੇ ਉੱਚਾ, ਸੋ ਗਨੀਐ ਸਭ ਤੇ ਉੱਚਾ। ਜਿਹੜਾ ਹੰਕਾਰ ਦੇ ਮਾੜੇ ਪ੍ਰਭਾਵ ਤੋਂ ਬਚ ਗਿਆ, ਉੱਚਾ ਉੱਚਾ ਸ੍ਰੇਸ਼ਟ ਵਿਅਕਤੀ। ਜਿਹੜਾ ਜਾਣੇ ਹੀ ਨੀਚਾ, ਉਹਨੂੰ ਹੀ ਸਭ ਤੋਂ ਉੱਚਾ ਗਿਣੋ। ਬੋਲਾਂ ਨਾਲ ਨਹੀਂ, ਇਹ ਇੱਕ ਅਵਸਥਾ ਹੈ। ਜਿੰਨੀ ਬੰਦਗੀ ਕਰੋਗੇ, ਜਿੰਨੀ ਗੁਰਬਾਣੀ ਪੜੋਗੇ ਨਾ, ਬਾਅਦ ਵਿੱਚ ਮਨ ਤੇ ਹਾਥੀ ਵਰਗਾ ਹੋ ਜਾਂਦਾ ਹੈ ਹੰਕਾਰ, ਹਾਥੀ ਵਰਗਾ। ਮੇਰੇ ਵਰਗਾ ਕੋਈ ਗਿਆਨੀ ਕੋਈ ਦੂਜਾ, ਮੇਰੇ ਜਿੰਨੀ ਕੋਈ ਬਾਣੀ ਪੜ੍ਹਦਾ ਹੋਏਗਾ, ਇਹ ਹਾਥੀ ਵਰਗਾ ਹੋ ਜਾਂਦਾ ਨਾਲ ਨਾਲ। ਮੁਕਤੀ ਦਾ ਦਰਵਾਜ਼ਾ ਰਾਈ ਦੇ ਦਾਣੇ ਤੋਂ ਵੀ ਨਾ ਦਸਵਾਂ ਹਿੱਸਾ ਹੈ ਜਿਹੜਾ ਮੁਕਤੀ ਦਾ ਦਰਵਾਜ਼ਾ ਹੈ। ਮੁਕਤ ਦੁਆਰਾ ਸੰਕੂੜਾ, ਮੁਕਤ ਦੁਆਰਾ ਸੰਕੂੜਾ। ਰਾਈ ਦਸਵੈ ਪਾਏ, ਰਾਈ ਦਸਵੈ ਪਾਏ। ਵਾਹਿਗੁਰੂ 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 ਵਾਹਿਗੁਰੂ।
ਮੁਕਤ ਦੁਆਰਾ ਸੰਕੋੜਾ ਰਾਈ ਦਸਵੈ ਪਾਏ। ਮਨ ਤੋ ਮੈਗਲ ਹੋਏ ਰਹਾ, ਮਨ ਤੋ ਮੈਗਲ ਹੋਏ ਰਹਾ। ਨਿਕਸਿਆ ਕਿਉ ਕਰ ਜਾਏ, ਨਿਕਸਿਆ ਕਿਉ ਕਰ ਜਾਏ। ਹੁਣ ਕਿਹਾ ਸੀ ਨਾ, ਆਪਸ ਕੋ ਜੋ ਜਾਣੈ ਨੀਚਾ, ਸੋ ਗਨੀਐ ਸਭ ਤੇ ਉੱਚਾ। ਜਾ ਕਾ ਮਨ ਹੋਏ ਸਗਲ ਕੀ ਰੀਨਾ। ਰੀਨਾ ਕੀ ਹੁੰਦਾ ਜੀ? ਚਰਨ ਧੂੜੀ। ਹੁਣ ਜਿਹੜਾ ਰੀਨਾ ਸ਼ਬਦ ਲਿਖਿਆ ਨਾ, ਇਹ ਕਵਿਤਾ ਦਾ ਤੋਲ ਪੂਰਾ ਕਰਨ ਲਈ ਲਿਖਿਆ ਰੀਨਾ। ਵੈਸੇ ਰੀਨਾ ਸ਼ਬਦ ਨਹੀਂ ਹੈ, ਇਹ ਸ਼ਬਦ ਅਸਲ ਵਿੱਚ ਹੈ ਰੇਨ। ਇਹ ਕਵਿਤਾ ਦਾ ਤੋਲ ਪੂਰਾ ਕਰਨ ਲਈ ਰੀਨਾ ਲਿਖਿਆ, ਅਰਥ ਚਰਨ ਧੂੜੀ ਰਹਿਣਗੇ ਜੀ, ਇਹ ਵੀ ਯਾਦ ਰੱਖਣਾ, ਅਰਥ ਉਹੀ ਰਹਿਣਗੇ। ਹਰ ਹਰ ਨਾਮ ਤਿਨ ਘਟ ਘਟ ਚੀਨਾ, ਹਰ ਹਰ ਨਾਮ ਤਿਨ ਘਟ ਘਟ ਚੀਨਾ। ਚੀਨਾ ਹੁੰਦਾ ਖੋਜ ਲਿਆ, ਲੱਭ ਲੈਣਾ। ਸਭ ਨਾਲ ਪ੍ਰੇਮ ਪਿਆਰ, ਤਾਂ ਹੀ ਤਾਂ ਚਰਨ ਧੂੜੀ ਬਣੇ। ਉਹਨੇ ਸਭ ਵਿੱਚ ਘਟ ਘਟ ਚੀਨਾ, ਅੰਦਰ ਵਸਦੇ ਪ੍ਰਭੂ ਨੂੰ ਪਛਾਣਿਆ। ਜਿਸ ਨੇ ਮਾਲਕ ਦੇ ਨਾਮ ਨੂੰ ਆਪਣੇ ਅੰਦਰ ਪਛਾਣ ਲਿਆ, ਉਹ ਸਭ ਦੀ ਚਰਨ ਧੂੜੀ ਬਣ ਜਾਂਦਾ ਹੈ, ਜਿਹਨੂੰ ਦੂਜਾ ਕੋਈ ਦਿਸਦਾ ਹੀ ਨਹੀਂ। ਮਨ ਆਪਣੇ ਤੇ ਬੁਰਾ ਮਿਟਾਨਾ, ਮਨ ਆਪਣੇ ਤੇ ਬੁਰਾ ਮਿਟਾਨਾ। ਇਹ ਦੇਖੋ ਜੀ ਮੰਮਾ ਨੰਨਾ, ਇਹ ਮਨ ਦੀ ਗੱਲ ਹੈ, ਆਪਣੇ ਮਨ ਦੀ। ਮਨ ਆਪਣੇ ਤੇ ਇਹ ਸੰਬੰਧ ਕੀ ਆ ਗਿਆ। ਉਹਨੇ ਆਪਣੇ ਮਨ ਤੋਂ ਦਵੈਸ਼ ਬੁਰਿਆਈਆਂ ਨੂੰ ਮਿਟਾ ਦਿੱਤਾ, ਖਤਮ ਕਰ ਦਿੱਤੀ ਦਵੈਸ਼। ਪੇਖੈ ਸਗਲ ਸ੍ਰਿਸ਼ਟ ਸਾਜਨਾ, ਸ੍ਰਿਸ਼ਟ ਦੇ ਟੈਂਕੇ ਨੂੰ ਸਿਹਾਰੀ ਲੱਗੀ ਹੈ, ਇਹਦਾ ਅਰਥ ਹੈ ਸ੍ਰਿਸ਼ਟੀ ਧਰਤੀ।
ਵੱਡਾ ਤੇਰਾ ਦਰਬਾਰ, ਸੱਚਾ ਤੁਧ ਤਖਤ, ਸਿਰ ਸ਼ਾਹਾਂ ਪਾਤਸ਼ਾਹ, ਨਿਹਚਲ ਚੋਰ ਛਤ। ਨਾਨਕ ਕਾ ਪਾਤਸ਼ਾਹ ਦੀਸੈ ਜਾਹਰਾ, ਪੇਖੈ ਸਗਲ ਸ੍ਰਿਸ਼ਟ ਸਾਜਨਾ। ਸ੍ਰਿਸ਼ਟ ਤੇ ਸਾਜਨਾ, ਸਾਰੀ ਸ੍ਰਿਸ਼ਟੀ ਵਿੱਚ ਮਿੱਤਰ ਦਿਸਦੇ ਨੇ, ਸੱਜਣ ਵੇਖਦਾ ਆਪਣੇ, ਉਹ ਮੇਰਾ ਸੱਜਣ। ਜਿਵੇਂ ਸਭ ਕੋ ਮੀਤ ਹਮ ਆਪਨ ਕੀਨਾ, ਸਭ ਕੋ ਮੀਤ ਹਮ ਆਪਨ ਕੀਨਾ, ਸਭ ਕੋ ਹਮ ਸਭਨਾ ਕੇ ਸਾਜਨ, ਹਮ ਸਭਨਾ ਕੇ ਸਾਜਨ। ਹਮ ਸਭਨਾ ਕੇ ਸਾਜਨ, ਹਮ ਸਭਨਾ ਕੇ ਸਾਜਨ। ਦੂਰ ਪਰਾਇਓ ਮਨ ਕਾ ਵਿਰਹਾ, ਦੂਰ ਪਰਾਇਓ ਮਨ ਕਾ ਵਿਰਹਾ। ਤਾਂ ਮੇਲ ਕੀਓ ਮੇਰੇ ਰਾਜਨ, ਤਾਂ ਮੇਲ ਕੀਓ ਮੇਰੇ ਰਾਜਨ। ਸਭ ਕੋ ਮੀਤ ਹਮ ਆਪਨ ਕੀਨਾ, ਹਮ ਸਭਨਾ ਕੇ ਸਾਜਨ। ਕੀ ਹੋਇਆ ਜੀ ਹੁਣ? ਪੇਖੈ ਸਗਲ ਸ੍ਰਿਸ਼ਟ ਸਾਜਨਾ। ਸੂਖ ਦੂਖ ਜਨ ਸਮ ਦ੍ਰਿਸ਼ਟੇਤਾ। ਅਜਿਹੇ ਭਾਗਸ਼ਾਲੀ ਮਨੁੱਖ ਭਾਈ ਵਾਹਿਗੁਰੂ ਦੀ ਰਜ਼ਾ ਵਿੱਚ ਰਾਜ਼ੀ ਰਹਿੰਦੇ ਨੇ, ਉਹ ਰਾਜ਼ੀ ਰਹਿੰਦਾ ਹੈ। ਦੁੱਖ ਸੁੱਖ ਸਮ, ਸਮ ਹੁੰਦਾ ਬਰਾਬਰ ਜਾਣਦਾ ਹੈ। ਸੂਖ ਦੂਖ ਜਨ ਸਮ ਦ੍ਰਿਸ਼ਟੇਤਾ। ਨਾਨਕ ਪਾਪ ਪੁੰਨ ਨਹੀਂ ਲੇਪਾ, ਨਾਨਕ ਪਾਪ ਪੁੰਨ ਨਹੀਂ ਲੇਪਾ। ਜਿਹੜਾ ਪਾਪ ਹੈ ਨਾ, ਜਿਹੜਾ ਪੁੰਨ ਹੈ ਨਾ, ਪਾਪ ਪੁੰਨ ਦੀ ਲਪਾਇਮਾਨਤਾ ਨਹੀਂ ਹੁੰਦੀ। ਫਿਰ ਅਜਿਹੀ ਅਵਸਥਾ ਬਣ ਜਾਂਦੀ ਹੈ ਗੁਰੂ ਪਿਆਰਿਓ। ਭਾਵ ਸੁਭਾਅ ਦੇ ਵਿੱਚ ਨੇਕੀ ਆ ਗਈ, ਨੇਕੀ। ਹੁਣ ਡਰ 'ਚ ਪੁੰਨ ਨਹੀਂ ਕਰਦਾ। ਪਹਿਲਾਂ ਪੁੰਨ ਕਰਦਾ ਸੀ ਡਰ 'ਚ, ਬਈ ਮੈਂ ਪੁੰਨ ਕਰਾਂ, ਡਰ ਸੀ ਅੰਦਰ, ਬਈ ਮੈਨੂੰ ਸਵਰਗ ਮਿਲੇ, ਇਹ ਡਰ ਸੀ। ਬਸ ਮੈਂ ਤੇ ਚੰਗੇ ਕਰਮ ਕਰਨੇ ਨੇ, ਨਾ ਨਰਕ ਤੋਂ ਡਰ ਕੇ ਕਰਨੇ ਨੇ, ਨਾ ਸਵਰਗ ਦੀ ਵਾਸ਼ਨਾ ਲੈ ਕੇ ਕਰਨੇ ਨੇ, ਚੰਗੇ ਕਰਮ ਕਰਨੇ ਨੇ। ਸੁਰਗ ਵਾਸਨਾ ਬਾਛੀਐ, ਸੁਰਗ ਵਾਸਨਾ ਬਾਛੀਐ।
ਡਰੀਐ ਨਾ ਨਰਕ ਨਿਵਾਸ, ਡਰੀਏ ਨਾ ਨਰਕ ਨਿਵਾਸ। ਸੁਰਗਵਾਸ, ਸੁਰਗ ਦਾ ਵਾਸਾ, ਵਾਛੀਐ ਖਾਹਸ਼ ਨਰਕ, ਕੱਕੇ ਨੂੰ ਸਿਹਾਰੀ ਲੱਗੀ ਹੈ, ਨਰਕ ਵਿੱਚ। ਇਹ ਫਿਰ ਸਮਝਾ ਦਿੰਦਾ ਹੈ ਮੇਰਾ ਸਤਿਗੁਰੂ, ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਨੇ, ਹੋਣਾ ਹੈ ਸੋ ਹੋਈ ਹੈ, ਹੋਣਾ ਹੈ ਸੋ ਹੋਈ ਹੈ। ਮਨੈ ਨਾ ਕੀਜੈ ਆਸ, ਮਨੈ ਨਾ ਕੀਜੈ ਆਸ। ਵਾਹਿਗੁਰੂ ਵਾਹਿਗੁਰੂ ਜੀ, ਵਾਹਿਗੁਰੂ ਵਾਹਿਗੁਰੂ।